ਅਕੇ ਆਉਣੀ ਆ ਭਾਬੀ ਮੈਂ ਰੋਜ਼, ਦੱਸ ਤੇਰਾ ਕੀ ਰੱਖਿਆ ਇੱਥੇ? ਚੱਕਦੀ ਆ ਮੂੰਹ ਆ ਜਾਂਦੀ ਹੈਗੀ। ਹੁਣ ਤਾਂ ਆ ਕੇ ਗਈ ਐ, ਹਜੇ ਪੰਦਰਾਂ ਦਿਨ ਨਹੀਂ ਪੈਣ ਦਿੰਦੀ, ਚੱਕਦੀ ਆ ਮੂੰਹ ਆ ਜਾਂਦੀ ਐ। ਹੁਣ ਦੱਸ ਤੇਰਾ ਇੱਥੇ ਕੀ ਰੱਖਿਆ? ਮਾਂ ਹੁੰਦੇ ਆਈ ਜਾਂਦੀ, ਉਦੋਂ ਹਫਤਾ ਨਹੀਂ ਪੈਣ ਦਿੰਦੀ ਸੀ, ਹੁਣ ਫੇਰ ਪਤਾ ਨਹੀਂ ਕੀ ਚੱਕਦੀ ਐ ਕੀ ਨਾ, ਅੱਖ ਬਚਾ ਕੇ ਉਹਦੀ ਵੜ ਜਾਂਦੀ ਐ ਕਮਰੇ 'ਚ। ਪਤਾ ਨਹੀਂ ਕਮਰੇ 'ਚ ਕੀ ਸੋਨਾ ਧਰਿਆ ਪਿਆ ਇਹਦੀ ਮਾਂ ਦਾ। ਵਿਆਹ ਤੀ ਵਰਤੀ ਹੋਇਆ ਕਦੇ ਕੁੜੀ ਛੇ ਮਹੀਨੇ ਬਾਅਦ ਗੇੜਾ ਮਾਰ ਗਈ, ਸਾਲ ਮਾਰ ਮਾਰ ਗਈ ਗੇੜਾ, ਉਹਦੀ ਆ ਜੂਗੀ ਖੜ ਜੂਗੀ ਨਾ। ਉਹਨਾਂ ਨੂੰ ਆਏ ਆ ਵੀ ਨਾ ਭੇਜੀਏ ਅਸੀਂ, ਐਂ ਥੋੜੀ ਕਰਦੀਆਂ ਹੁੰਦੀਆਂ ਨੇ ਕੁੜੀਆਂ। ਚੋਲਟੀ ਕਿਸੇ ਥਾਂ ਦੀ। ਕਹਿਣੀ ਆ ਇਹਨੂੰ ਜਾ ਕੇ ਵੀ ਆਉਂਦੀ ਆ ਚੋਰਨੀ, ਵੀ ਰਹਿਣ ਰੂਹਣ ਨੂੰ ਨਾ ਕਹਿ ਦੇ ਕਿਤੇ, ਚੱਕਦਾ ਮੂੰਹ ਕਹੀ ਜਾਊਗਾ ਰਹਿ ਜਾ ਭੈਣੇ, ਰਹਿ ਜਾ ਭੈਣੇ। ਕਹਿਣੀ ਆ ਜਾ ਕੇ ਉਹਨੂੰ। ਮੇਰੀ ਗੱਲ ਸੁਣੋ।
ਕੀ ਹੋ ਗਿਆ?
ਉਹ ਤਾਂ ਸੁਣਨੀ ਨਹੀਂ ਤੁਸੀਂ ਨੇ, ਇੱਕ ਕੰਨ ਵਿੱਚ ਦੀ ਪਾਉਣੇ ਦੂਜੇ ਕੰਨ ਵਿੱਚ ਦੀ ਕੱਢ ਦਿੰਦੇ ਹੋ, ਕੁੱਤਿਆਂ ਵਾਂਗੂ ਭੌਂਕ ਕੇ ਹਟ ਜਾਣੀ ਆ।
ਚੱਲ ਬੋਲ, ਕੀ ਕਹਿਣੀ ਆ?
ਬੋਲਣਾ ਕੀ ਹੈ, ਚੋਰਨੀ ਦਾ ਫੋਨ ਆਇਆ।
ਚੋਰਨੀ ਕਿਹੜੀ?
ਤੇਰੀ ਭੈਣ।
ਮੂੰਹ ਸੰਭਾਲ ਕੇ ਬੋਲ, ਜੇ ਤੇਰਾ ਨਹੀਂ ਬਣਦੀ ਉਹਦੇ ਨਾਲ ਤਾਂ ਕੋਈ ਗੱਲ ਨਹੀਂ, ਪਰ ਬੋਲਣੀ ਤੈਨੂੰ ਅਕਲ ਹੋਣੀ ਚਾਹੀਦੀ ਆ।
ਕਿਉਂ, ਮੂੰਹ ਕੀ ਸੰਭਾਲਣਾ ਜਦੋਂ ਹੈਗੀ ਚੋਰਨੀ ਆ ਉਹ।
ਕੀ ਚੱਕ ਲਿਆ ਉਹਨੇ?
ਚੱਕਦੀ ਕਿਉਂ ਨਹੀਂ? ਜਦੋਂ ਆਉਂਦੀ ਆ, ਸਾਰੇ ਕਮਰਿਆਂ 'ਚ ਗੇੜੇ ਦੇ ਦਿੰਦੀ ਆ, ਕਦੇ ਉੱਧਰ ਪੇਟੀ ਖੋਲ ਲਈ, ਕਦੇ ਟਰੰਕ ਖੋਲ ਲਿਆ, ਕਦੇ ਕੁਛ ਚੱਕ ਕੇ ਲੈ ਗਈ, ਕਦੇ ਕੁਛ ਚੱਕ ਕੇ ਲੈ ਗਈ। ਨਾਲੇ
ਫਿਰ ਉਹਦਾ ਘਰ ਨਹੀਂ ਹੈਗਾ, ਦੇਊ ਨੀ ਗੇੜੇ।
ਘਰ ਦੇ ਹੈਗਾ ਸੀ ਫਿਰ ਪਹਿਲਾਂ ਸੀ, ਹੁਣ ਕੀ ਘਰ 'ਚ ਰਹਿ ਗਿਆ ਉਹਦਾ ਹਿੱਸਾ ਇੱਥੇ? ਮੇਰੀ ਸੁਣ ਲਓ ਗੱਲ, ਰਹਿਣ ਰੂਹਣ ਨੂੰ ਨਾ ਕਹਿ ਦੇ ਉਹਨੇ ਕਿਤੇ, ਕਹੀ ਜਾਂਦੇ ਨੇ ਉਹਨੂੰ ਰਹਿ ਜਾ ਭੈਣੇ, ਰਹਿ ਜਾ ਭੈਣੇ, ਇੱਕ ਟਾਈਮ ਲਾਊਗੀ ਘੰਟਾ ਮੁੜ ਜੂਗੀ ਆਪਦਾ।
ਚੱਲ ਤਾਂ ਕਲੇਸ਼ ਹੀ ਕਰਨਾ ਹੁੰਦਾ, ਆਈ ਹੈ ਨਹੀਂ ਵਿਚਾਰੀ, ਪਹਿਲੇ ਰੌਲਾ ਪਾ ਲਿਆ।
ਚੱਲ ਤੈਨੂੰ ਮੈਂ ਦਿਖਾ ਦੂੰ ਕੋਈ ਨਾ ਫਿਰ ਵੀ ਚੋਰਨੀ ਹੈਗੀ ਆ ਕਿ ਨਹੀਂ ਹੈਗੀ ਉਹ।
ਚੱਲ ਚੰਗਾ, ਪਗਾ ਹੀ ਨਾ ਕਰ, ਆ ਜਾਂਦੇ ਉਹਨੂੰ।
ਜ਼ਿਆਦੇ ਆਇਆ ਭੈਣ ਦਾ ਇਹ।
ਰੀਤ, ਤੇਰੇ ਨਾਨਕੇ ਆ ਕੇ ਤਾਂ ਨਾ ਦੇਖ ਅੱਡੇ ਤੇ ਉਤਰਨਾ ਸਾਰ ਹੀ ਮੇਰਾ ਜੀ ਲੱਗ ਜਾਂਦਾ। ਆਪਣਾ ਪਿੰਡ ਤਾਂ ਮੈਨੂੰ ਐਂ ਲੱਗਦਾ ਜਿਵੇਂ ਬਗਾਨਾ ਹੁੰਦਾਗਾ, ਉਰੇ ਆ ਕੇ ਜੀ ਲੱਗਦਾ ਮੇਰਾ ਤਾਂ।
ਆ ਗਈ ਭੈਣ ਹੋਰੀ?
ਸਤਿ ਸ਼੍ਰੀ ਅਕਾਲ ਬਈ।
ਹਾਂ, ਸਤਿ ਸ਼੍ਰੀ ਅਕਾਲ ਬਾਈ। ਹਾਂ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਪੁੱਤ?
ਹਾਂਜੀ ਮੰਮੀ।
ਹੋਰ ਠੀਕ ਹੋ ਬਈ?
ਹੋਰ ਪੁੱਤ, ਖਾਸਾ ਵੱਡਾ ਹੋ ਗਿਆ ਤੂੰ ਤਾਂ ਓਏ। ਹੈਂ, ਕਿਹੜੀ ਕਲਾਸ ਚ ਹੋ ਗਿਆ?
ਅੱਠਵੀਂ ਚ ਹੋ ਗਈ ਜੀ।
ਠੀਕ ਆ, ਵੈਰੀ ਗੁੱਡ ਓਏ। ਹੋਰ ਬਈ ਘਰੇ ਠੀਕ ਸੀ ਸਾਰੇ?
ਹਾਂ ਬਈ, ਠੀਕ ਹੈ, ਵਧੀਆ।
ਅੱਛਾ, ਭਾਜੀ ਹੋਰੀ ਠੀਕ ਨੇ?
ਹਾਂ, ਸਾਰੇ ਠੀਕ ਹੈ, ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂ, ਵਧੀਆ ਚੱਲੀ ਜਾਂਦਾ ਗਾ।
ਅੱਛਾ, ਮੈਨੂੰ ਦੱਸਤਾ ਸੀ ਪੰਮੀ ਨੇ, ਕਹਿੰਦੇ ਤੁਸੀਂ ਆਓਗੇ, ਮੈਨੂੰ ਫੋਨ ਕਰ ਦੇਣਾ ਸੀ, ਮੈਂ ਲੈ ਆਉਂਦਾ ਅੱਡੇ ਤੋਂ ਜਾ ਕੇ ਤੁਹਾਨੂੰ।
ਚੱਲ ਕੋਈ ਨਾ ਬਈ, ਮੈਨੂੰ ਐਂ ਸੀ ਕਿਹੜਾ ਬਾਹਲੀ ਦੂਰ ਹੈ, ਨਾਲੇ ਪੇਕਿਆਂ ਦਾ ਤਾਂ ਚਾਅ ਹੀ ਅੱਡ ਹੁੰਦਾਗਾ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿੰਨੀ ਕੁ ਵਾਟ ਸੀ, ਮੈਨੂੰ ਤਾਂ ਐਂ ਲੱਗਿਆ ਬਸ ਮਿੰਟ 'ਚ ਹੀ ਘਰ ਆ ਗਿਆ।
ਠੀਕ ਆ ਬਾਈ।
ਮੈਂ ਤਾਂ ਗਲੀਆਂ ਦੇਖਦੀ ਆਈ ਆਂ, ਐ ਸੋਚੀ ਗਈ, ਮੈਂ ਕਿਹਾ ਉਰੇ ਖੇਡਦੇ ਹੁੰਦੇ ਸੀ।
ਹਾਂ, ਆਪਾਂ ਇਕੱਠਾ, ਪਤਾ ਹੀ ਨਹੀਂ ਲੱਗਿਆ ਕਦੋਂ ਵੱਡੇ ਹੋ ਗਏ।
ਲੱਗ ਰਹੀ ਹੈ ਗੁਰਮਤੇ ਕਰਨਾ। ਆ ਜੂਗੀ ਦੋ ਦੂਜੇ ਦਿਨ ਚੱਕੂਗੀ ਮੂੰਹ ਬਿੰਦ ਕੇ ਪਿੱਛੋਂ ਆ ਜੂ। ਫੜ ਗਈ ਸਿਆਪਾ ਹੋਇਆ ਜਾਨ ਨੂੰ।
ਹੋਰ ਸੁਣਾਓ ਪੁੱਤ ਗੱਲਬਾਤ ਕੋਈ? ਚਲੋ ਮੈਂ ਆ ਗਿਆ। ਇੰਨਾ ਟਾਈਮ ਹੋ ਗਿਆ ਐ ਨਹੀਂ ਵੀ ਆਏ ਬੈਠੇ ਨੇ ਘਰੇ, ਪਾਣੀ ਤਾਂ ਨਹੀਂ ਫੜਾਦਾ, ਅੰਦਰ ਹੀ ਬੈਠੀ ਐ। ਨਾ ਤੈਨੂੰ ਮਾੜੀ ਮੋਟੀ ਅਕਲ ਹੈਗੀ ਹੈ ਕਿ ਨਾ?
ਕਿਉਂ, ਕੀ ਹੋ ਗਿਆ?
ਤੈਨੂੰ ਮੈਂ ਪਤਾ ਨਹੀਂ ਘਰੇ ਰਿਸ਼ਤੇਦਾਰ ਆਏ ਬੈਠੇ ਨੇ, ਪਾਣੀ ਤਾਂ ਨਹੀਂ ਫੜਾਉਂਦੇ ਹੁੰਦੇ ਆ।
ਆਈ ਜਾਵੇ ਫਿਰ, ਮੈਂ ਕੀ ਕਰਾਂ, ਤਾਂ ਰੋਜ਼ ਦੀ ਆ ਜਾਂਦੀ ਹੈ।
ਨਾ ਰਿਸ਼ਤੇਦਾਰ ਕੀ, ਉਹਦਾ ਘਰ ਦੀ ਕੁੜੀ ਐ।
ਆਹ ਘਰ ਦੀ ਕੁੜੀ ਆ, ਘਰ ਦੀ ਕੁੜੀ ਨੂੰ ਕੀ ਦੇ ਲੈ ਕੇ ਆਈਏ? ਤੈਨੂੰ ਉਹ ਖਾਣ ਨੂੰ ਲਿਆਈਏ ਕੁਛ ਤੈਨੂੰ ਪਹਿਲਾਂ?
ਕੁੜੀਆਂ ਖਾਣ ਨੂੰ ਲਿਆਉਂਦੀਆਂ ਹੁੰਦੀਆਂ ਨੇ।
ਕਿਆ?
ਚੰਗਾ ਤੂੰ ਬੜੀ ਭਕਾਈ ਨਾ ਮਾਰ, ਪਾਣੀ ਦੇ ਉਹਨੂੰ ਕਿਹਾ ਪਾਣੀ ਤਾਂ ਨਹੀਂ ਫੜਾ।
ਡੰਮਦਾ ਨੀ ਆ ਮੱਥਾ ਉਹਦਾ ਆਇਆ ਭੈਣ ਦਾ।
ਸਾਰਾ ਦਿਨ ਆਕੜੀ ਰਹੂਗੀ, ਉਹਨੂੰ ਦੇਖ ਕੇ ਨਹੀਂ ਰਾਜੀ ਵਿਚਾਰੀ ਨੂੰ।
ਹੁਣ ਦੇ ਦੂ ਹੱਥ ਟੰਡੋਲੇ। ਮੇਰੇ ਤਾਂ ਨਾ ਸਰੀਰ ਵਾਲੇ ਮਾਰਨ ਲੱਗ ਜਾਂਦਾ ਦੇਖ ਕੇ। ਤੜਫਾ ਤਾ ਇਹਨੇ ਮੈਨੂੰ, ਖੂਨ ਮਚਾਈ ਜਾਂਦੀ ਰਹਿੰਦੀ ਆ। ਜਦੋਂ ਆ ਜਾਂਦੀ ਆ ਸੋਚ ਹੀ ਲੱਗ ਜਾਂਦੀ ਮੈਨੂੰ ਤਾਂ ਵੀ ਆਹ ਨਾ ਲੈ ਜੇ ਚੱਕ ਕੇ, ਆਹ ਨਾ ਲੈ ਜੇ। ਲਿਜਾਂਦੀ ਤਾਂ ਜ਼ਰੂਰ ਹੈ ਪਰ ਪਤਾ ਨਹੀਂ ਲੱਗਣ ਦਿੰਦੀ ਮਾਂ ਦੀ ਧੀ, ਪਤਾ ਨਹੀਂ ਕਿਵੇਂ ਲੁਕੋ ਕੇ ਲੈ ਜਾਂਦੀ ਆ ਚੀਜ਼ਾਂ। ਸਾਂਭਦਾ ਆਣਾ ਸਾਰਾ ਆਪਦਾ ਜਿਹੜਾ ਇੱਧਰ ਉੱਧਰ ਰੱਖੀ ਬੈਠੀ ਆ। ਮੈਂ ਤਾਂ ਕੋਈ ਐਂ ਵੀ ਨਹੀਂ ਦੇਖਦੀ, ਸਾਡਾ ਤਾਂ ਹੈ ਨਹੀਂ ਕੋਈ ਚੋਰੀ ਕਰਨ ਵਾਲਾ। ਇਹਨੂੰ ਆਦਤ ਹੈ ਕੱਲੀ ਨੂੰ। ਡੰਮ ਦੇ ਮੱਥਾ ਇਹਦਾ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪਾਣੀ ਪੀ ਲਓ।
ਹੱਥ ਨੇ ਦੁਪਹਿਰੇ ਜੂਸ ਲੈ ਕੇ ਦੇਊਂਗਾ, ਚੰਗਾ? ਹੁਣ ਟਾਈਮ ਘੱਟ ਸੀ ਮੇਰੇ ਕੋਲੇ, ਪਾਣੀ ਪੀ ਲਓ। ਨਾ ਉਰੇ ਬੈਠੀ ਆਂ, ਤੂੰ ਉਹਦੇ ਕੋਲੇ ਜਾ ਕੇ ਗੱਲਾਂ ਬਾਤਾਂ ਕਰ ਲੈ ਜਾ ਕੇ ਕੁੜੀ ਕੋਲੇ, ਦੁੱਖ ਸੁੱਖ ਕਰਨ ਆਈ ਹੈ ਵਿਚਾਰੀ।
ਕੀ ਕਰ ਲਾਂ ਗੱਲਾਂ ਉਹਦੇ ਨਾਲ ਜਦੋਂ ਮੇਰਾ ਦਿਲ ਹੀ ਨਹੀਂ ਮਿਲਦਾ ਉਹਦੇ ਨਾਲ? ਕਰ ਲੈ ਤੂੰ ਗੱਲਾਂ ਉਹਦੇ ਨਾਲ।
ਮੈਂ ਤੈਨੂੰ ਗੱਲਾਂ ਕਰਨ ਨੂੰ ਨਹੀਂ ਕਹਿੰਦਾ ਹੈਗਾ ਵੀ ਦਸ ਮਿੰਟ ਕੋਲੇ ਬੈਠ ਜਾ, ਨਹੀਂ ਕੋਈ ਸੁਣਾਉਣੀ ਗੱਲ ਤਾਂ ਸੁਣ ਤਾਂ ਲੈ ਦੁੱਖ ਸੁੱਖ ਉਹਦੇ।
ਮੈਥੋਂ ਨਹੀਂ ਸੁਣੀਆਂ ਜਾਂਦੀਆਂ।
ਬੁਰੀ ਲੱਗਦੀ ਆ ਅੰਦਰ ਬੈਠੀ ਤੂੰ।
ਤੁਸੀਂ ਕਰ ਲੈਂਦੇ ਗੁਰਬਤੇ, ਕੀ ਰਹਿੰਦੇ ਨੇ ਤੁਹਾਡੇ ਗੁਰਬਤੇ ਕਰਨ ਵਾਲੇ? ਤੁਹਾਡੇ ਨਾਲ ਹੀ ਮੱਤ ਮਿਲਦੀ ਆ ਉਹਦੀ, ਮੇਰੇ ਨਾਲ ਤਾਂ ਉਹ ਮਿਲਿਆਉਂਦੀ ਵੀ ਨਹੀਂ, ਨਾ ਮੈਂ ਉਹਦੇ ਨਾਲ ਮਿਲਿਆਵਾਂ, ਠੀਕ ਆ?
ਉਹੀ ਸਾਰਾ ਦਿਨ ਤੂੰ ਤਾਂ ਭੱਖੀ ਰਹਿੰਦੀ ਆ ਉਹ ਤੇ। ਚੱਲ ਦਸ ਮਿੰਟ ਬੈਠ ਜਾ ਕੇ ਉਹਦੇ ਕੋਲੇ।
ਬਹਿ ਜਾਊਂਗੀ।
ਬਹਿ ਜਾ, ਮੈਂ ਦੁਬਾਰੇ ਨਹੀਂ ਕਹਿੰਦਾ ਹੈਗਾ।
ਦੇਖ ਲੈ ਰੀਤ, ਜੋ ਤੇਰੀ ਨਾਨੀ ਹੁੰਦੀ ਸੀ ਮੇਰਾ ਇੰਨਾ ਜੀ ਲੱਗਦਾ ਉਰੇ। ਉਹ ਨਾ ਭੱਜ ਕੇ ਮਿਲਦੀ ਐ ਜੱਫੀ ਪਾ ਕੇ, ਐਂ ਕਹਿੰਦੀ ਇੰਨੇ ਦਿਨ ਰਹੋ, ਇੰਨੇ ਦਿਨ ਰਹੋ।
ਮੰਮੀ, ਤੁਹਾਡਾ ਤਾਂ ਪਤਾ ਨਹੀਂ ਕਿਵੇਂ ਜੀ ਲੱਗ ਜਾਂਦਾ, ਮੇਰੇ ਤਾਂ ਇੱਥੇ ਜੀ ਨਹੀਂ ਲੱਗਦਾ। ਪਹਿਲਾਂ ਤਾਂ ਹਜੇ ਮੇਰਾ ਲੱਗਦਾ ਹੁੰਦਾ ਸੀ, ਹੁਣ ਤਾਂ ਜਮੀ ਵੀ ਨਹੀਂ ਲੱਗਦਾ।
ਨਾ ਪੁੱਤ, ਐਵੇਂ ਲੱਗਦਾ ਗਾ, ਜੀ ਕਿਉਂ ਨੀ ਲੱਗਦਾ? ਉਰੇ ਤਾਂ ਮਾਂ ਦਾ ਘਰ ਹੈ, ਮਾਂ ਦੇ ਵਿਹੜੇ 'ਚ ਤਾਂ ਊਈਂ ਜੀ ਲੱਗ ਜਾਂਦਾ ਗਾ।
ਮੰਮਾ, ਜਦੋਂ ਨਾਨੀ ਹੁੰਦੀ ਸੀ ਉਦੋਂ ਤਾਂ ਮੇਰਾ ਜੀ ਲੱਗ ਜਾਂਦਾ ਸੀ, ਪਰ ਹੁਣ ਤਾਂ ਮੇਰਾ ਜਮੀ ਵੀ ਜੀ ਨਹੀਂ ਲੱਗਦਾ, ਨਾ ਹੀ ਆਪਣੇ ਕੋਲ ਮਾਮੀ ਬਹਿੰਦੀ ਆ।
ਨਾ ਪੁੱਤ, ਮਾਮੀ ਵਿਚਾਰੀ ਬੈਠੇ ਕਿਵੇਂ, ਉਹ ਤਾਂ ਹਜੇ ਕੰਮ ਧੰਦਾ ਕਰੀ ਜਾਂਦੀ ਆ ਆਪਦਾ। ਆਪਾਂ ਤਾਂ ਸੁਨੇਹਾ ਆ ਗਏ ਤਾਂ ਲੱਗਦਾ ਗਾ, ਜੇ ਆਪਾਂ ਦੁਪਹਿਰੇ ਆਉਂਦੇ ਉਹਨੇ ਕੰਮ ਕਰਕੇ ਹੁੰਦੇ, ਫਿਰ ਆਪਣੇ ਕੋਲੇ ਬਹਿੰਦੀ ਉਹ। ਨਾਲ ਮੇਰਾ ਤਾਂ ਇੱਥੇ ਆ ਕੇ ਮੱਲੋ ਮੱਲੀ ਜੀ ਲੱਗਦਾ ਗਾ। ਮੇਰੇ ਤਾਂ ਘਰ ਦੀ ਐ ਨਾ ਕੱਲੀ ਕੱਲੀ ਚੀਜ਼ ਨਾਲ ਇੰਨਾ ਪਿਆਰ ਹੈ। ਜਦੋਂ ਨਾ ਜੂਨ ਦੀਆਂ ਛੁੱਟੀਆਂ ਹੁੰਦੀਆਂ, ਤੇਰੀ ਨਾਨੀ ਸਾਨੂੰ ਉਹਦੀ ਲੈ ਜਾਂਦੀ, ਕਹਿੰਦੀ ਚਲੋ ਤੁਹਾਨੂੰ ਚਾਦਰਾਂ ਦਵਾ ਕੇ ਲਿਆਵਾਂ, ਹੁਣ ਮਹੀਨਾ ਵਿਹਲੀਆਂ ਰਹੋਗੀਆਂ, ਚਾਦਰਾਂ ਕੱਢਿਓ। ਫਿਰ ਅਸੀਂ ਚਾਦਰਾਂ ਕੱਢਦੀਆਂ, ਸਾਰੇ ਬੀਹੀ ਵਿਹੜੇ ਦੀਆਂ ਕੁੜੀਆਂ ਆ ਜਾਂਦੀਆਂ। ਤੇ ਫਿਰ ਜੇ ਅਸੀਂ ਕਹਿ ਦਿੰਦੇ ਮੰਮੀ ਚਾਹ ਕਰ ਲਾ, ਕਹਿੰਦੀ ਹਜੇ ਨੀ ਚਾਹ ਕਰਦੀ, ਫੇਰ ਕਰੂੰਗੀ। ਫੇਰ ਨਾ ਜਦੋਂ ਗਾਣੇ ਆਉਂਦੇ ਰੇਡੂਏ 'ਚ, ਉਹ ਗਾਣਿਆਂ ਤੋਂ ਹਿਸਾਬ ਲਾਉਂਦੀ ਵੀ ਢਾਈ ਵੱਜ ਗਏ, ਉਹ ਢਾਈ ਵਜੇ ਚੱਲਦੇ ਗਾਣੇ, ਉਦੋਂ ਪਤਾ ਲੱਗਦਾ ਵੀ ਹਾਂ ਢਾਈ ਵੱਜ ਗਏ। ਫਿਰ ਮੇਰੀ ਮੰਮੀ ਚਾਹ ਕਰਕੇ ਦਿੰਦੀ। ਉਹ ਤਾਂ ਪੁੱਤ ਬਾਹਲਾ ਜੀ ਲੱਗਦਾ ਸੀ।
ਮੰਮਾ, ਹੁਣ ਆਏ ਤਾਂ ਹੈ ਨੀ ਗਾ, ਮਾਮੀ ਤਾਂ ਆਪਣਾ ਚੱਲ ਨਹੀਂ ਕਰਦੀ, ਮਾਮਾ ਤਾਂ ਆਪਣੇ ਕੋਲ ਬੈਠ ਸਕਦੇ ਸੀ, ਮਾਮਾ ਵੀ ਵਗ ਗਏ।
ਨਾ ਪੁੱਤ, ਮਾਮਾ ਗਿਆ ਨੀ ਹੈਗਾ, ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਤੇਰਾ ਬਾਹਲਾ ਕਰਦਾ ਹੈ। ਤੇਰੇ ਵਾਸਤੇ ਕੁਝ ਖਾਣ ਨੂੰ ਲੈਣ ਗਿਆ ਹੋਣਾ ਉਹ।
ਜੇ ਨਾ ਬੈਠੀ ਫਿਰ ਮੱਚੂਗਾ। ਬੈਠੀ ਜਾਂਦੀ ਆ, ਕਰਦਾ ਨੀ ਆ ਕੇਰਾਂ ਫਾਰਮੈਲਿਟੀ ਜਿਹੀ ਜਾ ਕੇ ਉਹ ਚ ਜੇ ਰਿੱਝੀ ਆਊਗਾ ਫਿਰ। ਬਹਿ ਜਾਣੀ ਆ ਦਸ ਮਿੰਟ ਜਾ ਕੇ, ਨਹੀਂ ਬੋਲੂਗਾ ਫਿਰ। ਜੀ ਤਾਂ ਕਰਦਾ ਨਹੀਂ ਇਹਨਾਂ ਦੇ ਮੱਥੇ ਲੱਗਣ ਨੂੰ ਇਹੋ ਜਿਹੀਆਂ ਦੇ।
ਹੋਰ ਭਾਬੀ, ਕਰ ਲਏ ਕੰਮ ਸਾਰੇ?
ਕਰ ਲਏ ਬਸ, ਹੁਣ ਕਰਕੇ ਹਟੀ ਸੀ, ਅਜੇ ਵਿਹਲੀ ਹੋਈ ਆ ਦਸ ਮਿੰਟ ਹੁਣ ਆਰਾਮ।
ਬਾਈ ਦਾ ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ ਹੀ ਆ ਬਸ ਜਿਹੜਾ ਚੱਲੀ ਜਾਂਦਾ ਹੈ।
ਮੈਂ ਤਾਂ ਉਦੋਂ ਜਦੋਂ ਦੀ ਬੈਠੀ ਆ ਨਾ, ਮੈਂ ਤਾਂ ਕੰਧਾਂ ਨੂੰ ਦੇਖ ਦੇਖ ਕੇ ਮ- ਮੰਮੀ ਵੀ ਯਾਦ ਆਈ ਜਾਂਦੀ ਰਹਿੰਦੀ ਆ।
ਲੈ ਫਿਰ ਤੂੰ ਕੰਧਾਂ ਨਾਲ ਹੀ ਗੱਲਾਂ ਕਰ ਲੈ, ਮੈਂ ਕਾਹਨੂੰ ਬੈਠੀ ਆ ਤੇਰੇ ਕੋਲੇ ਆਪਦਾ ਕੰਮ ਛੱਡ ਕੇ।
ਨਾ ਭਾਬੀ, ਹੁਣ ਤਾਂ ਮੰਮੀ ਦੇ ਜਾਣ ਤੋਂ ਬਾਅਦ ਤੂੰ ਹੀ ਮੇਰੀ ਮਾਂ ਗੀ। ਮੈਂ ਤਾਂ ਊਂ ਗੱਲ ਕਰਦੀ ਆ ਵੀ ਜਦੋਂ ਮੈਂ ਦੇਖਦੀ ਆ ਕੰਧਾਂ ਕੰਨੀ ਨਾ, ਮੰਮੀ ਯਾਦ ਆਉਂਦੀ ਆ ਵੀ ਉਰੇ ਜੇ ਫਿਰਦੀ ਹੁੰਦੀ ਸੀ, ਇੱਥੇ ਜੇ ਫਿਰਦੀ ਹੁੰਦੀ ਸੀ।
ਲੈ ਫਿਰ ਮੇਰਾ ਤਾਂ ਕੋਲੇ ਬੈਠਣ ਦਾ ਕੋਈ ਫਾਇਦਾ ਨਹੀਂ ਹੋਇਆ ਤੇਰੇ, ਕਰੀ ਤਾਂ ਤੂੰ ਉਹਦੀ ਮਾਂ ਨੂੰ ਹੀ ਯਾਦ ਜਾਨੀ ਆ।
ਨਾ ਭਾਬੀ, ਉਹ ਤਾਂ ਮੰਮੀ ਨੂੰ ਯਾਦ ਕਰਕੇ ਊਂ ਮੇਰਾ ਮਨ ਜਿਹਾ ਭਰਿਆ ਆ। ਚਲੋ ਹੋਰ ਦੱਸੋ, ਕੰਮ ਕਾਰ?
ਮਨ ਭਰਨ ਵਾਲੀ ਕੀ ਗੱਲ ਐ? ਗੱਲਾਂ ਤੋਂ ਤਾਂ ਤੇਰੀਆਂ ਤੋਂ ਐਵੇਂ ਲੱਗਦਾ ਜਿਵੇਂ ਤੂੰ ਐਵੇਂ ਸੋਚਦੀ ਵੀ ਅਸੀਂ ਬੁੜੀ ਨੂੰ ਸਾਂਭੇ ਹੀ ਨਹੀਂ ਹੁੰਦਾ। ਬਥੇਰਾ ਚੱਕਿਆ ਸੀ ਉਹਨੂੰ, ਉੱਥੋਂ ਦਵਾਈ ਦਵਾਤੀ, ਕਦੇ ਉੱਥੋਂ ਦਵਾਈ ਦਵਾਤੀ। ਗੱਲਾਂ ਕਿਹੋ ਜਿਹੀਆਂ ਕਰਦੀ ਐ ਤੂੰ?
ਨਾ ਭਾਬੀ, ਮੈਂ ਤਾਂ ਸਾਂਭਣ ਦੀ ਗੱਲ ਹੀ ਨਹੀਂ ਕੀਤੀ ਵੀ ਤੁਸੀਂ ਨੇ ਸਾਂਭੀ ਨਹੀਂ ਹੈਗੀ। ਮੈਂ ਤਾਂ ਮੰਮੀ ਦੀਆਂ ਯਾਦਾਂ ਦੀ ਗੱਲ ਕਰੀ ਆ ਵੀ ਉਰੇ ਆ ਕੇ ਯਾਦ ਆਉਣ ਲੱਗ ਜਾਂਦੀ ਹੈ ਉਹਦੀ।
ਨਾ ਜਦੋਂ ਤਾਂ ਉਹ ਬਿਮਾਰ ਸੀਗੀ, ਅਸੀਂ ਕਹਿੰਦੇ ਸੀ ਭਈ ਆ ਜਾਓ, ਬਿਮਾਰ ਐ, ਗੇੜਾ ਮਾਰ ਜਾਓ, ਉਦੋਂ ਤਾਂ ਤੂੰ ਆ ਨਹੀਂ ਸਕੀ। ਹੁਣ ਤੂੰ ਚੱਕਦੀ ਆਂ ਮੂੰਹ ਉਹਦੀ ਆ ਜਾਣੀ ਹੈਗੀ। ਉਦੋਂ ਮਾਂ ਹੁੰਦੇ ਵੀ ਆ ਸਕਦੀ ਸੀ।
ਭਾਬੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਉਦੋਂ ਬਿਮਾਰ ਬਾਹਲੀ ਹੋ ਗਈ ਸੀ, ਮੈਥੋਂ ਤਾਂ ਚੱਲਿਆ ਫਿਰਿਆ ਵੀ ਨਹੀਂ ਜਾਂਦਾ ਸੀ। ਨਹੀਂ ਕਿਹੜੀ ਧੀ ਐ ਇਹੋ ਜਿਹੀ ਵੀ ਜਿਹਦਾ ਨਹੀਂ ਜੀ ਕਰਦਾ ਹੈਗਾ ਵੀ ਆਪਦੀ ਮਾਂ ਨੂੰ ਮਿਲੇ ਆ ਕੇ, ਉਹ ਵੀ ਉਦੋਂ ਜਦੋਂ ਉਹਦੀ ਮਾਂ ਬਿਮਾਰ ਹੋਵੇ।
ਆਹੋ ਆਹੋ, ਬਾਹਲੀਆਂ ਸੇਫੀਆਂ ਜਾਂ ਨਾ ਮਾਰ। ਜੇ ਤੈਨੂੰ ਇੰਨੀ ਮਾਂ ਦਾ ਹੇਰਵਾ ਹੁੰਦਾ, ਤੂੰ ਉਹਦੀ ਆਉਂਦੀ, ਚਾਹੇ ਬਿਮਾਰ ਸੀ ਚਾਹੇ ਕੁਛ ਵੀ ਸੀ। ਤੂੰ ਜਦੋਂ ਆਉਣੀ ਆ ਹੱਥ ਢੰਡੋਲੇ ਦੇ ਕੇ ਮੁੜ ਜਾਣੀ ਐ। ਪਤਾ ਨਹੀਂ ਕੀ ਮਾਂ ਸੋਨਾ ਛੱਡ ਕੇ ਗਈ ਐ ਵਿੱਚ ਟਰੰਕਾਂ ਦੇ।
ਨਾ ਭਾਬੀ, ਆਈ ਤਾਂ ਕਿਉਂ ਨਹੀਂ, ਨਾਲੇ ਮੈਂ ਬਿਮਾਰ ਸੀ ਫੇਰ ਵੀ ਮੈਂ ਵਿੱਚ ਦੀ ਕਿੰਨੇ ਗੇੜੇ ਮਾਰ ਗਈ ਸੀ ਉਦੋਂ। ਮੰਨਿਆ ਵੀ ਭਾਬੀ ਵੀ ਮੈਥੋਂ ਘੱਟ ਆਇਆ ਗਿਆ ਗਾ ਉਦੋਂ। ਹੁਣ ਵੀ ਜਦੋਂ ਉੱਥੇ ਘਰੇ ਫਿਰਦੀ ਦਾ ਮੇਰਾ ਜੀ ਜਿਹਾ ਨਹੀਂ ਲੱਗਦਾ, ਮਾਂ ਦੀ ਯਾਦ ਆਉਂਦੀ ਹੈ, ਮੈਨੂੰ ਐਂ ਲੱਗਦਾ ਵੀ ਮੈਂ ਪਿੰਡ ਜਾ ਆਵਾਂ। ਇੱਥੇ ਆ ਕੇ ਮੇਰੀਆਂ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ, ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ ਉਰੇ ਆ ਕੇ।
ਹੂੰ, ਮਿਲਦੀ ਐ ਇਹਨੂੰ ਸ਼ਾਂਤੀ, ਜਿਹੜਾ ਮੇਰਾ ਕਾਲਜਾ ਫੂਕਦੀ ਆ ਉਹਦਾ ਕੀ?
ਮੈਂ ਤੇ ਮੇਰੀ ਮਾਂ ਭਾਬੀ ਇੱਥੇ ਬੈਠ ਕੇ ਇੰਨੀਆਂ ਗੱਲਾਂ ਕਰਦੇ, ਜਿਹੜਾ ਕੰਮ ਕਰਨਾ ਹੁੰਦਾ ਉਹ ਵੀ ਉਰੇ ਬੈਠ ਕੇ ਹੀ ਕਰਦੇ, ਉਰੇ ਬੈਠੀਆਂ ਰਹਿੰਦੀਆਂ ਸਾਰਾ ਦਿਨ ਅਸੀਂ।
ਲੈ ਜਦੋਂ ਦੀ ਤੂੰ ਆਈ ਆਂ ਮਾਂ ਮਾਂ ਹੀ ਕਰੀ ਜਾਂਦੀ, ਜਿਵੇਂ ਅਸੀਂ ਤੈਨੂੰ ਕਦੇ ਕੁਝ ਪੁੱਛਿਆ ਨਹੀਂ ਹੁੰਦਾ। ਮੈਂ ਕਿਉਂ ਟਾਈਮ ਖਰਾਬ ਕੀਤਾ ਆਪਦਾ, ਤੂੰ ਮਾਂ ਨਾਲ ਹੀ ਗੱਲਾਂ ਕਰ ਲੈ ਆਪਦੀ ਨਾਲ। ਦੇਖ ਲੈ।
ਲੈ ਪੁੱਤ, ਤੇਰੀ ਮਾਮੀ ਤਾਂ ਵਗ ਗਈ, ਆਪਾਂ ਜਿਹੜਾ ਕੰਮ ਕਰਨਾ ਹੈ ਨਾ ਮੈਂ ਉਹ ਕੰਮ ਕਰ ਲਾਂ ਹੁਣ। ਐਂ ਕਰੀ, ਜੋ ਤੇਰੀ ਮਾਮੀ ਆਉਣ ਲੱਗੀ ਨਾ, ਜਾਂ ਤਾਂ ਮੈਨੂੰ ਖੰਗੂਰਾ ਮਾਰਦੀ, ਨਹੀਂ ਮੈਨੂੰ ਕੋਈ ਇਸ਼ਾਰਾ ਕਰਦੀ। ਹੋਰ ਪੁੱਤ, ਆਪਣੇ ਕੋਲੇ ਘੰਟਾ ਹੀ ਆ, ਘੰਟੇ ਨੂੰ ਆਪਾਂ ਪਿੰਡ ਚੱਲਾਂਗੇ, ਚੰਗਾ?
ਠੀਕ ਹੈ ਮੰਮੀ।
ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਮੰਮੀ ਮੈਨੂੰ ਵੀ ਨਹੀਂ ਦੱਸਦੀ? ਮੈਨੂੰ ਤਾਂ ਮੇਰੀ ਮਾਮੀ ਦੀਆਂ ਗੱਲਾਂ ਸੱਚੀਆਂ ਲੱਗਦੀਆਂ ਨੇ ਵੀ ਮੰਮੀ ਕਿਤੇ ਸੱਚੀ ਚੋਰਨੀ ਤਾਂ ਨਹੀਂ ਹੈਗੀ। ਟੀਚਰਸ ਤਾਂ ਕਹਿੰਦੇ ਸੀ ਵੀ ਚੋਰੀ ਕਰਨਾ ਪਾਪ ਆ, ਤੇ ਫਿਰ ਮੰਮਾ ਕਿਉਂ ਚੋਰੀ ਕਰਦੇ ਨੇ? ਚੱਲ ਕੋਈ ਨਾ, ਮੈਂ ਘਰੇ ਜਾ ਕੇ ਪੁੱਛੂ।
ਕਿੱਧਰ ਭਾਗੀ ਤੇਰੀ ਮਾਂ?
ਮਾਮੀ ਉਰੀ ਨੇ ਮੰਮੀ।
ਕਿੱਧਰ ਫਿਰਦੀ ਆਂ ਤੂੰ ਤੁਰੀ ਇੱਧਰ?
ਕੁਛ ਨੀ ਭਾਬੀ, ਮੈਂ ਤਾਂ ਇੱਧਰ ਦੇਖਦੀ ਸੀ ਕਮਰਾ।
ਕਮਰਾ ਦੇਖਦੀ ਸੀ ਕਿ ਕੋਈ ਚੀਜ਼ਾਂ ਦੇਖਦੀ ਸੀ?
ਨਾ ਚੀਜ਼ਾਂ ਭਾਬੀ ਮੈਂ ਕੀ ਦੇਖਣੀਆਂ ਨੇ, ਮੈਂ ਤਾਂ ਦੇਖਦੀ ਸੀ ਊਂ।
ਤੈਨੂੰ ਆਦਤ ਹੈ ਹੱਥ ਢੰਡੋਲੇ ਦੇਣ ਦੀ, ਜਦੋਂ ਆਉਣੀ ਹੈ ਹੱਥ ਢੰਡੋਲੇ ਦਿੰਨੀ ਆ ਕੇ।
ਭਾਬੀ ਹੱਥ ਢੰਡੋਲੇ ਤਾਂ ਮੈਂ ਕੀ ਦਿੰਦੀ ਸੀ, ਮੇਰੀ ਮਾਂ ਦਾ ਕਮਰਾ ਹੈਗਾ, ਉਹਦੀਆਂ ਯਾਦਾਂ ਤਾਜ਼ੀਆਂ ਕਰਦੀ ਸੀ।
ਯਾਦਾਂ ਕੋਈ ਨੀ ਤਾਜ਼ਾ ਕਰਦੀ, ਕੁੜੀ ਨੇ ਖੰਗੂਰਾ ਮਾਰਿਆ ਤਾਂ ਤੂੰ ਭੱਜ ਕੇ ਆ ਗਈ ਇੱਧਰ।
ਨਹੀਂ ਮਾਮੀ, ਮੈਂ ਤਾਂ ਠੰਡੇ ਪਾਣੀ ਕਰਕੇ ਗਲ ਖਰਾਬ ਹੋ ਰਿਹਾ, ਮੈਂ ਤਾਂ ਤਾਂ ਕਰਕੇ ਖੰਗੂਰਾ ਮਾਰਿਆ।
ਚੱਲ ਠੀਕ ਹੈ, ਮੈਂ ਤਾਂ ਆਪਦਾ ਕੰਮ ਧੰਦਾ ਕਰਦੀ ਆ, ਕਰ ਲੋ ਆਪਦੀਆਂ ਗੱਲਾਂ ਕੀ ਰਹਿੰਦੀਆਂ ਨੇ ਤੁਹਾਡੀਆਂ।
ਮੰਮਾ, ਕਿ ਤੁਸੀਂ ਕੁਛ ਗਲਤ ਤਾਂ ਨਹੀਂ ਕਰ ਰਹੇ? ਮੈਂ ਤੁਹਾਡਾ ਕੋਈ ਗਲਤ ਸਾਥ ਤਾਂ ਨਹੀਂ ਦੇ ਰਹੀ?
ਨਾ ਪੁੱਤ, ਮੈਂ ਕੀ ਗਲਤ ਕਰਨਾ, ਤੂੰ ਬੇਸੋਚ ਰਹਿ, ਮੈਂ ਕੁਛ ਨਹੀਂ ਗਲਤ ਕਰਦੀ ਹੈਗੀ।
ਲੈ ਪੁੱਤ, ਚੀਜ਼ੀ ਲੈ ਕੇ ਆਇਆ ਤੇਰੇ ਵਾਸਤੇ। ਲੈ ਸੇਬ ਲੈ ਕੇ ਆਇਆ, ਫਿਰ ਆ ਕੇ ਖਾ ਲੈ ਇਹਨਾਂ ਨੂੰ ਚੰਗਾ। ਪੰਮੀ, ਪੰਮੀ, ਪੰਮੀ,
ਹਾਂਜੀ।
ਕਿੰਨੇ ਬੋਲ ਮਾਰਤੇ ਨੇ ਤੈਨੂੰ ਬਾਰੇ?
ਕੀ ਬੋਲ ਮਾਰਤਾ?
ਭੈਣ ਉਹਨਾਂ ਕੋਲ ਬੈਠੀ ਤੂੰ?
ਬੈਠੀ ਕਿਉਂ ਨਹੀਂ, ਬੈਠ ਕੇ ਤਾਂ ਆਈ ਆ ਉਹਨਾਂ ਕੋਲੇ, ਹੁਣ ਕੰਮ ਵੀ ਤਾਂ ਕਰਨੇ ਹੀ ਨੇ ਮੈਂ। ਬੈਠ
ਚਾਹ ਪਾਣੀ, ਚਾਹ ਪਾਣੀ ਫੜਾਤਾ ਜੀ?
ਲੈ ਚਾਹ ਪਾਣੀ ਕਿੱਥੋਂ ਫੜਾਦਾ, ਹਜੇ ਕੰਮ ਤਾਂ ਹੁਣ ਕਰਕੇ ਹਟੀ ਆਂ, ਪਹਿਲਾਂ ਉਹਨਾਂ ਕੋਲੇ ਬੈਠੀ, ਹੁਣ ਕੰਮ ਨਿਬੇੜ ਕੇ ਹਟੀ ਆਂ ਮੈਂ, ਮੁੜਕੋ ਮੁੜਕੀ ਹੋ ਰਹੀ ਆ।
ਚੱਲ ਚਾਹ ਫਿਰ ਫੜਾ ਦੀ, ਆ ਸੇਬ ਲੈ ਕੇ ਆਇਆ, ਚੀਰ ਕੇ ਦੇ ਦੇ ਉਹਨਾਂ ਨੂੰ ਪਹਿਲਾਂ।
ਅੱਛਾ, ਆਪਦੇ ਵਾਸਤੇ ਤਾਂ ਕਦੇ ਲਿਆਂਦੇ ਨਹੀਂ ਤਾਂ ਸੇਬ, ਉਹਨਾਂ ਨੂੰ ਲਿਆਉਣ ਨੂੰ ਹੋ ਗਿਆ।
ਫਿਰ ਜਵਾਕ ਆਇਆ ਨਾਲ ਖਾ ਲੂਗਾ, ਤੂੰ ਨਾਨਕੀ ਗਿਆ।
ਚਾਹ ਬਣਾਈ ਪਈ ਐ, ਪਹਿਲਾਂ ਚਾਹ ਫੜਾਉਣੀ ਆ ਮੈਂ, ਫੇਰ ਖਾ ਲੂ ਸਿਓ। ਭੁੱਖੀ ਆਈ ਆ ਉਹ ਭੈਣ ਦਾ ਹੇਜਲਾ।
ਸੱਚ ਪਹਿਲਾਂ ਇਹਨੂੰ ਗੱਲ ਦੱਸਦੀ ਆ, ਉਰੇ ਆਇਓ ਮਾੜਾ ਜਿਹਾ।
ਕੀ ਹੋ ਗਿਆ?
ਮੈਂ ਕਿਹਾ ਸੀ ਨਾ ਵੀ ਉਹ ਚੋਰਨੀ ਆ।
ਕੌਣ ਚੋਰਨੀ ਹੈ?
ਤੇਰਾ ਨਾ
ਕੀ ਭਕਾਈ ਮਾਰੀ ਜਾਂਦੀ ਆ ਤੂੰ?
ਭਕਾਈ ਕੀ ਮਾਰਨੀ ਸੀ, ਮੈਂ ਗਈ ਜਦੋਂ ਠੀਕ ਆ ਉੱਥੇ ਹੈ ਹੀ ਨਹੀਂ ਸੀ, ਸਵਾਤ 'ਚ ਫਿਰਦੀ ਸੀ ਗੇੜੇ ਦਿੰਦੀ। ਜਦੋਂ ਮੈਂ ਕੁੜੀ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਤੇਰੀ ਮਾਂ ਖੰਗੂਰੇ ਮਾਰਨ ਲੱਗ ਗਈ, ਉਹਦੀ ਭੱਜਿਆ ਹੀ ਉਧਰੋਂ ਨਿਕਲ ਕੇ। ਮੈਂ ਉਹਨੂੰ ਆਖਿਆ ਮੈਂ ਤੂੰ ਖੰਗੂਰੇ ਕਿਉਂ ਮਾਰਦੇ? ਕਹਿੰਦੀ ਮਾਮੀ ਮੇਰਾ ਤਾਂ ਗਲਾ ਖਰਾਬ ਹੈ।
ਫਿਰ ਮੌਸਮ ਖਰਾਬ ਆ, ਗਲ ਖਰਾਬ ਹੋ ਸਕਦਾ।
ਉਧਰ ਕੀ ਕਰਨ ਗਈ ਸੀ ਫਿਰ?
ਉਹਦਾ ਘਰ ਆ, ਚਾਹੇ ਜਿੱਥੇ ਮਰਜ਼ੀ ਫਿਰਦੀ ਰਹੇ।
ਆਏਂ ਕਿਵੇਂ ਫਿਰ ਲੂਗੀ ਘਰ, ਹੁਣ ਉਹਦਾ ਕੀ ਰਹਿ ਗਿਆ ਘਰ 'ਚ?
ਤੈਨੂੰ ਹੀ ਉਹ ਤੇ ਬੜਾ ਸ਼ੱਕ ਰਹਿੰਦਾ।
ਤੈਨੂੰ ਮੈਂ ਦਿਖਾ ਦੂੰਗੀ, ਉਹ ਹੱਥ ਢੰਡੋਲੇ ਮਾਰਦੀ, ਉਹ ਚੀਜ਼ ਕੋਈ ਲੈ ਕੇ ਜਾਂਦੀ ਆਈ ਵਾਰੀ ਚੱਕ ਕੇ।
ਉਹ ਚੰਗਾ, ਭਕਾਈ ਨਾ ਕਰਿਆ ਕਰ, ਮੈਂ ਛਿੱਤਰ ਖਾ ਲਈ ਮੈਥੋਂ ਤੂੰ।
ਤੇਰਾ ਕਿਉਂ ਦਿਮਾਗ ਬਿੱਜੂਆਂ ਵਾਂਗੂ ਹੋ ਗਿਆ?
ਚੰਗਾ।
ਛਿੱਤਰ ਨਾ ਖਾ ਲਈ, ਛਿੱਤਰ ਨਾ ਖਾ ਲਈ। ਮੈਂ ਐਂ ਕਹਿੰਦੀ ਸੀ ਚਾਹ ਪੀ ਕੇ ਮੈਂ ਕਿਹਾ ਅੰਦਰ ਬਹਿ ਜਾਓ ਤੁਸੀਂ।
ਨਾ ਭਾਬੀ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲ, ਅਸੀਂ ਤਾਂ ਮੁੜਨਾ ਗਾ ਘੰਟੇ 'ਚ ਹੀ ਬਸ। ਇੱਥੇ ਹੀ ਬੈਠੇ ਹਾਂ, ਕੋਈ ਨਾ ਅਸੀਂ।
ਤੈਨੂੰ ਕੀ ਪਤਾ ਭਾਬੀ, ਜੇ ਮੈਂ ਅੰਦਰ ਬੈਠ ਗਈ ਤਾਂ ਜਿਹੜਾ ਮੈਂ ਕੰਮ ਕਰਨ ਆਈ ਹਾਂ ਫਿਰ ਉਹ ਕਿਵੇਂ ਕਰੂੰਗੀ?
ਲੈ ਰੀਤ, ਨਿਗਾਹ ਰੱਖੀ ਪੁੱਤ ਤੇਰੀ ਮਾਮੀ ਦੀ ਚੰਗਾ। ਪਹਿਲਾਂ ਵਾਂਗੂ ਨਾ ਪਤਾ ਨਾ ਲਵਾ ਦੀ ਉਹਨੂੰ, ਖੰਗੂਰਾ ਨਾ ਮਾਰੀ ਹੁਣ ਤੂੰ ਉਹਨੂੰ, ਖੰਗੂਰੇ ਦੇ ਪੁੱਤੇ ਸ਼ੱਕ ਕਰਦੀ ਐ। ਤੂੰ ਨਾ ਮਾੜੀ ਜਿਹੀ ਕੁਰਸੀ ਹਿਲਾ ਦੀ ਚੰਗਾ।
ਮੰਮੀ, ਤੁਸੀਂ ਕਰਦੇ ਕੀ ਹੋ?
ਕੁਛ ਨਹੀਂ ਕਰਦੀ ਪੁੱਤ, ਮੈਂ ਤੈਨੂੰ ਘਰੇ ਜਾ ਕੇ ਦੱਸੂ ਸਾਰੀ ਗੱਲ। ਦੇਖ ਲੈ ਮੇਰੀ ਮਾਂ ਦਾ ਕਮਰਾ ਕੀ ਹਾਲ ਬਣਾ ਰੱਖਿਆ ਗਾ। ਮੇਰੀ ਮਾਂ ਦਾ ਟਰੰਕ ਕਿੰਨਾ ਸਾਂਭ ਸਾਂਭ ਰੱਖਦੀ ਸੀ, ਜਾਨ ਤੋਂ ਪਿਆਰਾ ਰੱਖਦੀ ਸੀ ਇਹਨੂੰ, ਕਿੰਨੇ ਚਾਵਾਂ ਨਾਲ ਛੱਜ ਲੈਤਾ ਸੀ। ਇਨਸਾਨ ਵਗ ਜਾਂਦਾ ਗਾ, ਕੱਲੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ ਪਿੱਛੇ। ਚੱਲ ਭਾਬੀ ਵੀ ਨਾ ਆ ਜਾਏ, ਜਿਹੜਾ ਕੰਮ ਕਰਨ ਆਈ ਸੀ ਉਹ ਕੰਮ ਕਰਾਂ ਪਹਿਲਾਂ।
ਲੱਗਦਾ ਮਾਮੀ ਆਉਂਦੇ ਆ, ਕੁਰਸੀ ਖੜਕਾ ਦਿੰਦੀ ਆ ਫਿਰ, ਨਹੀਂ ਮੰਮੀ ਫਸ ਜਾਊਗੀ।
ਜੇ ਪੁੱਤ ਮਾਮੀ ਆਈ ਤਾਂ ਹੈ ਨਹੀਂ, ਤੂੰ ਹੀ ਡਰਾਤਾ ਮੈਨੂੰ ਫਿਰ।
ਮ- ਮੰਮੀ, ਮੈਨੂੰ ਲੱਗਿਆ ਕਿ ਮਾਮੀ ਆ ਰਿਹਾ।
ਦੇਖ ਲਓ, ਹੁਣ ਮੈਂ ਉਹਨੂੰ ਅੰਦਰ ਆਉਣ ਨੂੰ ਕਿਹਾ ਸੀ, ਮੈਂ ਕਿਹਾ ਚਾਹ ਪੀ ਕੇ ਅੰਦਰ ਆ ਜਾਓ, ਕਹਿੰਦੀ ਉਰੀ ਬੈਠੇ ਆ। ਹੁਣ ਫੇਰ ਖੜਕਾ ਹੋਇਆ ਉੱਧਰ ਪੇਟੀਆਂ ਵਾਲੇ ਕਮਰੇ 'ਚ। ਜੇ ਤੈਨੂੰ ਨਹੀਂ ਵਿਸ਼ਵਾਸ ਆਉਂਦਾ, ਤੈਨੂੰ ਮੈਂ ਦਿਖਾ ਦਣੀ ਆ।
ਅੰਦਰ ਬੁਲਾ ਲਾ ਭੈਣ ਨੂੰ, ਉਰੇ ਬੈਠ ਚੂ ਮੇਰਾ ਮਾੜਾ ਜਿਹਾ ਕੰਮ ਰਹਿ ਗਿਆ।
ਆਉਂਦੀ ਨਹੀਂ ਅੰਦਰ, ਅੰਦਰ ਆਉਂਦੀ ਨਹੀਂ। ਦੋ ਵਾਰੀ ਤਾਂ ਕਹਿਤਾ ਵੀ ਆ ਜਾ, ਆ ਕੇ ਮੈਂ ਤਾਂ ਮੁੜਨਾ ਹੈ।
ਚੱਜ ਨਾਲ ਨਹੀਂ ਬੋਲਦੀ ਤਾਂ ਨਹੀਂ ਅੰਦਰ ਆਉਂਦੀ ਵਿਚਾਰੀ, ਉੱਥੋਂ ਡਰਦੀ ਆ।
ਅੱਛਾ, ਤੇ ਡਰਨ ਨੂੰ ਉਹਦੇ ਮੈਂ ਗੋਲੀ ਮਾਰੀ?
ਗੋਲੀ ਨਾਲੋਂ ਘੱਟ ਹੈ।
ਪੇਟੀਆਂ ਵਾਲੇ ਕਮਰੇ ਤੇ ਅੱਖ ਹੈ। ਆ ਜਾ, ਤੈਨੂੰ ਦਿਖਾ ਦਣੀ ਆ।
ਬੜਾ ਤੇਰੇ ਦਿਮਾਗ 'ਚ ਫਰਕ ਪਿਆ।
ਮੇਰੇ ਦਿਮਾਗ 'ਚ ਫਰਕ ਨਹੀਂ ਹੈਗਾ, ਮੈਂ ਤੈਨੂੰ ਦਿਖਾ ਦਣੀ ਆ। ਪਤਾ ਨਹੀਂ ਉੱਧਰ ਜਾਂਦੀ ਹੈ ਫੇਰ ਭੱਜ ਕੇ ਆ ਜਾਂਦੀ ਹੈ, ਜਦੋਂ ਜਾਂਦੀ ਹੈ ਫੇਰ ਮੁੜ ਆਉਂਦੀ ਹੈ ਉੱਧਰੋਂ।
ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ।
ਮੈਨੂੰ ਵਹਿਮ ਨਹੀਂ ਹੈਗਾ, ਮੈਂ ਸਹੀ ਬੋਲਦੀ ਆ, ਠੀਕ ਆ? ਦਿਖਾ ਦਣੀ ਆ ਤੈਨੂੰ, ਆ ਜਾ ਉੱਧਰ।
ਜੇ ਤੇਰੀ ਗੱਲ ਝੂਠ ਨਿਕਲੀ ਨਾ, ਮੁੜ ਕੇ ਤੇਰਾ ਕਦੇ ਯਕੀਨ ਨਹੀਂ ਕਰਨਾ ਮੈਂ।
ਨਾ ਕਰਿਓ ਯਕੀਨ, ਪਰ ਇੱਕ ਵਾਰੀ ਮੇਰੇ ਆਖੇ ਇੱਕ ਵਾਰੀ ਦੇਖ ਲਓ, ਮੈਂ ਤੈਨੂੰ ਭੈਣ ਤੇਰੀ ਦਿਖਾ ਦੇਣੀ ਵੀ ਉਹ ਚੋਰਨੀ ਆ। ਜੇ ਤੇਰੀ ਭੈਣ ਚੋਰਨੀ ਨਾ ਨਿਕਲੀ ਨਾ, ਮੇਰਾ ਨਾਂ ਵੀ ਪੰਮੀ ਨਹੀਂ, ਚੋਰਨੀ ਆ ਉਹ ਪੱਕਾ।
ਚੱਲ ਫਿਰ।
ਹਾਂ।
ਅੱਜ ਦੇਖ ਹੀ ਲੈਣਾ।
ਦੇਖ।
ਤੇਰਾ ਵਹਿਮ ਕੱਢ ਹੀ ਦਿੰਨਾ।
ਲੈ, ਉਰੋਂ ਦੀ ਨਿਗਾਹ ਰੱਖੀ, ਠੀਕ ਆ? ਉਹ ਬੈਠੀ ਹੈਗੀ, ਮੈਂ ਬਾਰੀ ਵਿੱਚ ਦੀ ਨਿਗਾਹ ਰੱਖੂ, ਜਦੋਂ ਜਾਊਂ ਤੈਨੂੰ ਮੈਂ ਉਹਦੀ ਦਿਖਾਉਂਗੀ। ਜੇ ਉਹ ਸੱਚੀ ਹੁੰਦੀ ਉਹ ਅੰਦਰ ਆਉਂਦੀ, ਪੇਟੀਆਂ ਵਾਲੇ ਕਮਰੇ ਤੇ ਆ ਹੁਣ ਉਹਦੀ ਅੱਖ।
ਚੱਲ ਤੇਰੇ ਮਗਰ ਲੱਗ ਕੇ ਮੈਂ ਵੀ ਨਿਗਾਹ ਰੱਖਦਾ, ਪਰ ਇਹ ਗੱਲ ਝੂਠੀ ਨਿਕਲੀ ਨਾ, ਤੇਰੇ ਪੈਣਗੀਆਂ ਬਹੁਤ, ਮੇਰੀ ਭੈਣ ਤੇ ਬਹੁਤ ਇਲਜ਼ਾਮ ਲਾਉਣੀ ਆ ਤੂੰ।
ਲੈ ਰੀਤ, ਹੁਣ ਤਾਂ ਮੈਂ ਕੰਮ ਕਰਕੇ ਹੀ ਮੁੜੂੰਗੀ। ਹੁਣ ਕਿਵੇਂ ਦੱਸੇਗਾ ਤੂੰ ਮੈਨੂੰ? ਐਂ ਕਰੀ, ਤੂੰ ਆ ਥੱਲੇ ਸਿੱਟਦੀ ਕੱਪ, ਚੰਗਾ? ਜਦੋਂ ਕੋਈ ਆਇਆ ਕਿਤੇ ਪਹਿਲਾਂ ਵਾਂਗੂ ਪਹਿਲਾਂ ਹੀ ਨਾ ਉਹ ਕਰਦੀ, ਜੇ ਕੋਈ ਬਾਹਰ ਆਇਆ ਨਾ ਫੇਰ ਖੜਕਾਈ, ਚੰਗਾ? ਥੱਲੇ ਸਿੱਟਦੀ ਕੱਪ।
ਠੀਕ ਹੈ ਮੰਮਾ।
ਹੁਣ ਨੀ ਮੈਂ ਖਾਲੀ ਮੁੜਦੀ। ਆ ਪਿਆ, ਮਿਲ ਗਿਆ। ਕਿਤੇ ਭਾਬੀ ਵੀ ਨਾ ਦੇਖ ਲੈ।
ਆ ਦੇਖ, ਮੈਂ ਕਿਹਾ ਸੀ ਨਾ ਬਾਗੀ ਉੱਠ ਕੇ। ਹੁਣ ਜਦੋਂ ਆਪਾਂ ਜਾਵਾਂਗੇ, ਕੁੜੀ ਕੋਈ ਨਾ ਕੋਈ ਇਸ਼ਾਰਾ ਕਰ ਦੂਗੀ, ਉਹਦੀ ਉਹ ਭੱਜੀ ਆਊਗੀ, ਜਾ ਕੇ ਦੇਖ ਲੈ ਚਾਹੇ।
ਗੱਲ ਤਾਂ ਤੇਰੀ ਸਹੀ ਲੱਗਦੀ ਹੈ।
ਹਾਂ, ਮੈਂ ਤੈਨੂੰ ਕਹੀ ਜਾਂਦੀ, ਮੈਂ ਦੋ ਤਿੰਨ ਵਾਰੀ ਦੇਖ ਲਈ, ਉਹਦੀ ਭੱਜ ਜਾਂਦੀ ਉਧਰ ਪੇਟੀਆਂ ਵਾਲੇ ਘਰ 'ਚ, ਪਤਾ ਨਹੀਂ ਕੀ ਚੱਕ।
ਹਾਂ, ਗੱਲ ਤਾਂ ਤੇਰੀ ਸਹੀ ਹੈ, ਕੋਈ ਨਾ ਕੋਈ ਗੱਲ ਤਾਂ ਹੈਗੀ ਆ।
ਫੇਰ ਫੇਰ
ਮੈਂ ਵੀ ਐਵੇਂ ਤੇਰੇ ਨਾਲ ਲੜਦਾ ਰਿਹਾ।
ਆਇਆ, ਚੱਲ ਦਿਖਾਵਾਂ।
ਮੈਨੂੰ ਪਤਾ ਨਹੀਂ ਸੀ ਮੇਰੀ ਭੈਣ ਚੋਰਨੀ ਆ। ਮੰਗ ਕੇ ਲੈ ਲੈਂਦੀ ਜਿਹੜੀ ਚੀਜ਼ ਲੈਣੀ ਸੀ, ਐਂ ਕਰਨ ਦੀ ਕੀ ਲੋੜ ਸੀ? ਬਾਕੀ ਜੇ ਕੁੜੀ ਨੇ ਹੁਣ ਕੋਈ ਇਸ਼ਾਰਾ ਕੀਤਾ, ਫਿਰ ਗੱਲ ਜਮਾਂ ਸਹੀ ਹੋਊਗੀ।
ਆਇਆ।
ਚੱਲ ਦੇਖੀਏ।
ਤੈਨੂੰ ਕਿਹਾ ਸੀ ਨਾ ਵੀ ਕੁੜੀ ਕੋਈ ਇਸ਼ਾਰਾ ਕਰੂਗਾ, ਦੇਖ ਕੱਪ ਦੇਖ ਹੁਣ।
ਤੇ ਤੂੰ ਕੱਪ ਕਾਹਤੋਂ ਡਿੱਗ ਗਿਆ?
ਮਾਮਾ, ਮੈਂ ਤਾਂ ਖੇਡੀ ਆਂਦੀ ਸੀ, ਹੱਥ ਚੋਂ ਡਿੱਗ ਗਿਆ।
ਤੇਰੀ ਮਾਂ ਕਿੱਥੇ ਆ?
ਮੰਮੀ ਉਹ ਇੱਥੇ ਨੇ।
ਇੱਥੇ ਕਿੱਥੇ? ਆ ਕੀ ਹੈ ਤੇਰੇ ਹੱਥ 'ਚ? ਕੁਛ ਨਹੀਂ ਭਾਬੀ ਮੇਰੇ ਕੋਲ ਤਾਂ। ਕੁਛ ਕਿਉਂ ਨਹੀਂ ਹੈਗਾ? ਮੈਂ ਕਿਹਾ ਸੀ ਨਾ ਵੀ ਚੋਰੀ ਕਰਦੀ ਆ, ਦੇਖ ਲੋ ਕੀ ਲੈ ਕੇ ਆਈ ਹੈ, ਦਿਖਾ।
ਦਿਖਾਓ ਭੈਣ, ਕੀ ਹੈ ਤੁਹਾਡੇ ਹੱਥ 'ਚ?
ਕੁਛ ਨਹੀਂ ਹੈਗਾ ਬਾਈ ਮੇਰੇ ਕੋਲ ਤਾਂ।
ਦਿਖਾ ਤਾਂ, ਜੇ ਕੁਛ ਹੈ ਨਹੀਂ ਫਿਰ ਦਿਖਾਓ।
ਹੈਗਾ ਕਿਉਂ ਨਹੀਂ? ਆ ਦੇਖ ਲੈ।
ਮੈਨੂੰ ਸੋਥੋਂ ਇਹ ਉਮੀਦ ਨਹੀਂ ਹੈਗੀ ਸੀ ਤੁਸੀਂ ਚੋਰੀ ਕਰੋਗੇ।
ਵੀਰੇ, ਮੈਂ ਚੋਰੀ ਨਹੀਂ ਕੀਤੀ ਹੈਗੀ।
ਚੋਰੀ ਕਿਉਂ ਨਹੀਂ ਕੀਤੀ?
ਕੀ ਹੈ ਇਹਦੇ ਵਿੱਚ?
ਕਿੰਨੇ ਵਾਰੀ ਤਾਂ ਤੈਨੂੰ ਮੈਂ ਦੇਖ ਲਿਆ ਵੀ ਤੂੰ ਭਾਗ ਜਾਣੀ, ਫੇਰ ਮੁੜ ਆਉਣੀ ਹੈ।
ਇਹ ਕੀ ਹੈ ਬਾਈ? ਇਹ ਕੀ ਚੱਕਣ ਵਾਲੀ ਚੀਜ਼ ਆ?
ਵੀਰੇ, ਇਹ ਮੇਰੀ ਮਾਂ ਦੀ ਜੁੱਤੀ ਆ। ਤੁਹਾਡੇ ਵਾਸਤੇ ਤਾਂ ਇਹ ਕੁਛ ਵੀ ਨਹੀਂ, ਪਰ ਮੇਰੇ ਵਾਸਤੇ ਦੁਨੀਆ 'ਚ ਇਹ ਤੋਂ ਮਹਿੰਗੀ ਚੀਜ਼ ਹੀ ਨਹੀਂ ਕੋਈ। ਜਦੋਂ ਆਪਣੀ ਮਾਂ ਬਿਮਾਰ ਸੀ, ਮੈਂ ਉਹਨੂੰ ਕਿਹਾ ਸੀ ਵੀ ਮਾਂ, ਮੈਂ ਤੇਰੇ ਬਿਨਾਂ ਕਿਵੇਂ ਰਹੂੰ, ਤਾਂ ਉਹਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਤੂੰ ਮੇਰੀ ਮਰਨ ਤੋਂ ਬਾਅਦ ਮੇਰੀ ਇਹ ਜੁੱਤੀ ਲੈ ਜੀ, ਤਾਂ ਇਹ ਜੁੱਤੀ ਪਾ ਕੇ ਤੈਨੂੰ ਤੈਨੂੰ ਮੇਰੀ ਬੁੱਕਲ ਦਾ ਨਿੱਘ ਮਿਲੂ ਤੇ ਨਾਲੇ ਤੈਨੂੰ ਐਂ ਲੱਗੂ ਵੀ ਜਿਵੇਂ ਮੈਂ ਤੇਰੇ ਕੋਲ ਆ। ਜਦੋਂ ਵੀ ਮੈਂ ਭਾਬੀ ਨੂੰ ਪੁੱਛਦੀ ਵੀ ਮੇਰੀ ਮਾਂ ਦੀ ਜੁੱਤੀ ਆ ਜਾਂ ਉਹਦੇ ਕਿਸੇ ਵੀ ਸਮਾਨ ਬਾਰੇ ਪੁੱਛਦੀ, ਤਾਂ ਭਾਬੀ ਕਹਿ ਦਿੰਦੀ ਸੀ, ਉਹ ਤਾਂ ਕਬਾੜ ਸੀ, ਉਹ ਤੋਂ ਤੂੰ ਕੀ ਕਰਾਏਂਗੀ, ਅਸੀਂ ਤਾਂ ਸਿੱਟਤਾ ਪਰੇ। ਤੇ ਪਰ ਜਦੋਂ ਵੀ ਮੈਂ ਉਰੇ ਆਉਂਦੀ ਸੀ, ਹਰ ਵਾਰ ਮੈਂ ਉਹਦੀ ਜੁੱਤੀ ਭਾਲਦੀ ਰਹਿੰਦੀ ਸੀ। ਇੱਥੇ ਤੁਹਾਨੂੰ ਇਹਨੂੰ ਭਾਬੀ ਨੂੰ ਲੱਗਦਾ ਸੀ ਮੈਂ ਕੁਛ ਚੋਰੀ ਕਰਕੇ ਲੈ ਕੇ ਜਾਂਦੀ ਹਾਂ, ਪਰ ਮੈਂ ਹਰ ਵਾਰੀ ਉਹਦੀ ਜੁੱਤੀ ਹੀ ਭਾਲਦੀ ਸੀ ਇੱਥੇ ਆ ਕੇ, ਕਿਉਂਕਿ ਮੈਨੂੰ ਪਤਾ ਸੀ ਮੇਰੀ ਮਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ। ਮੈਨੂੰ ਪਤਾ ਸੀ ਵੀ ਉਹ ਜੁੱਤੀ ਕਿਤੇ ਨਾ ਕਿਤੇ ਤਾਂ ਸਾਂਭ ਕੇ ਗਈ ਹੋਣੀ।
ਗੁਰਪ੍ਰੀਤ, ਮੈਨੂੰ ਮਾਫ ਕਰ ਦੇ, ਮੈਂ ਤਾਂ ਤੈਨੂੰ ਗਲਤ ਸਮਝੀ ਗਈ ਵੀ ਪਤਾ ਨਹੀਂ ਆਉਂਦੀ ਹੈ ਕਿਉਂ ਗੇੜੇ ਲਾਉਂਦੀ ਹੈ। ਮੈਨੂੰ ਪਤਾ ਨਹੀਂ ਸੀਗਾ ਵੀ ਤੂੰ ਆਪਦੀ ਮਾਂ ਦੀ ਜੁੱਤੀ ਭਾਲਦੀ ਆ।
ਕੋਈ ਨਾ ਭਾਬੀ, ਤੇਰੀ ਥਾਂ ਤੇ ਜੇ ਕੋਈ ਹੋਰ ਹੁੰਦਾ, ਉਹ ਵੀ ਇਹੀ ਗੱਲ ਸੋਚਦਾ।
ਕੋਈ ਨਾ, ਮੈਨੂੰ ਮਾਫ ਕਰ ਦੇ।
ਕੋਈ ਨਾ ਬਾਈ, ਸਾਰਾ ਘਰ ਹੀ ਤੇਰਾ, ਜਿਹੜਾ ਕੁਛ ਤੈਨੂੰ ਚਾਹੀਦਾ ਉਹ ਲੈ ਲਾ।
ਨਾ ਵੀਰੇ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਮੇਰੀ ਮਾਂ ਦੀ ਜੁੱਤੀ ਹੀ ਚਾਹੀਦੀ ਸੀ ਬਸ।